ਦੁਨੀਆ ਦਾ ਸਭ ਤੋਂ ਤਾਕਤਵਰ, ਸਭ ਤੋਂ ਸ਼ਕਤੀਸ਼ਾਲੀ, ਪਾਵਰਫੁਲ ਦੇਸ਼ ਜਦੋਂ ਬਰਬਾਦ ਹੋਣ ਤੇ ਆਉਂਦਾ ਤਾਂ ਇਸ ਤਰੀਕੇ ਨਾਲ ਹੁੰਦਾ। ਅਮਰੀਕਨ ਕਰੰਸੀ ਜੋ ਡਾਲਰ ਹੈ, ਪੂਰੀ ਦੁਨੀਆ ਤੇ ਬਾਦਸ਼ਾਹਤ ਰੱਖਦਾ ਸੀਗਾ, ਪੂਰੀ ਦੁਨੀਆ ਨੂੰ ਝੁਕਾ ਲੈਂਦਾ ਸੀਗਾ। ਪਰ ਆ ਇੱਕ ਨੋਟ ਜੋ ਬ੍ਰਿਕਸ ਨੇ ਕੱਢਿਆ, ਤਕਰੀਬਨ ਸ਼ੁਰੂਆਤੀ ਚਾਰ ਕੰਟਰੀਆਂ ਇੰਡੀਆ, ਚਾਈਨਾ, ਬ੍ਰਾਜ਼ੀਲ ਤੇ ਰੂਸ, ਇਹ ਇੱਕ ਨੋਟ ਜੋ ਹੈ ਅਮਰੀਕਾ ਦੀ ਕਰੰਸੀ ਨੂੰ ਜੜ੍ਹੋਂ ਪੁੱਟ ਦੂਗਾ ਤੇ ਉਹਨੂੰ ਘੁੱਟਨਿਆਂ ਤੇ ਲਿਆ ਦੂਗਾ, ਗੋਡਿਆਂ ਭਾਰ ਲਿਆ ਦੂਗਾ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਜੋ 80% ਵਪਾਰ ਹੈ ਉਹ ਇਸੇ ਬ੍ਰਿਕਸ ਜੋ ਨੋਟ ਹੈ, ਕਰੰਸੀ ਆ, ਉਹਦੇ ਨਾਲ ਹੋਊਗਾ। ਔਰ ਹੁਣ ਜੋ ਖਬਰ ਹੈ ਕਿ ਹੋਰ ਵੀ ਕੰਟਰੀਆਂ ਬ੍ਰਿਕਸ ਦੇ ਨਾਲ ਮਿਲਾਪ ਕਰ ਰਹੀਆਂ, ਮਿਲ ਰਹੀਆਂ, ਔਰ ਮੰਨਣ ਚ ਆ ਰਿਹਾ ਕਿ ਸਾਊਦੀ ਅਰਬ ਨੇ ਵੀ ਡਾਲਰ ਨੂੰ ਨਾਂਹ ਕਰ ਦਿੱਤੀ ਆ। ਕੁਝ ਗਲਤ ਨਿਰਣੇ, ਕੁਝ ਗਲਤ ਨੀਤੀਆਂ ਕਿਵੇਂ ਦੇਸ਼ ਨੂੰ ਬਰਬਾਦ ਕਰਦੀਆਂ ਜਾਂ ਕਮਜ਼ੋਰ ਕਰਦੀਆਂ, ਉਹਦਾ ਨਮੂਨਾ ਤੁਹਾਡੇ ਸਾਹਮਣੇ ਹੈ ਕਿ ਫਲਸਤੀਨ ਨੂੰ ਲੈ ਕੇ ਅਮਰੀਕਾ ਬਿਲਕੁਲ ਅਲੱਗ ਥਲੱਗ ਪੜ ਗਿਆ। ਪੂਰੀ ਦੁਨੀਆ ਦੇ 152, 53 ਦੇਸ਼ ਫਲਸਤੀਨ ਨੂੰ ਮਾਨਤਾ ਦੇ ਰਹੇ ਆ ਤੇ ਅਮਰੀਕਾ ਬਿਲਕੁਲ ਇਕੱਲਾ ਰਹਿ ਗਿਆ। ਇੱਕ ਵਿਅਕਤੀ ਦੀ ਆਪਣੀ ਸੋਚ ਜੋ ਹੈ ਉਹ ਪੂਰੇ ਦੇਸ਼ ਤੇ ਭਾਰੀ ਪੈ ਜਾਂਦੀ ਆ। ਅਮਰੀਕਾ ਹਮੇਸ਼ਾ ਹੀ ਦੂਸਰਿਆਂ ਨੂੰ ਦਬਾ ਕੇ ਚੱਲਣ ਵਾਲਾ ਸੀਗਾ, ਪਰ ਅੱਜ ਉਹਦਾ ਦਬਦਬਾ ਖਤਮ ਹੋ ਰਿਹਾ। ਅਫਗਾਨਿਸਤਾਨ ਦੇ ਵਿੱਚ ਵੇਖਿਆ ਗਿਆ ਕਿ ਇੱਕ ਏਅਰ ਬੇਸ ਨੂੰ ਲੈ ਕੇ ਅਮਰੀਕਾ ਨੇ ਅਫਗਾਨਾਂ ਨੂੰ, ਤਾਲਿਬਾਨ ਨੂੰ ਕਿਹਾ ਸੀ ਕਿ ਸਾਨੂੰ ਦੇ ਦਿਓ, ਅਸੀਂ ਤਿਆਰ ਕੀਤਾ, ਸਾਨੂੰ ਜ਼ਰੂਰਤ ਹੈ। ਉਹਨਾਂ ਨੇ ਪੂਰੇ ਤੌਰ ਤੇ ਸਖਤ ਲਹਿਜੇ ਦੇ ਵਿੱਚ ਮਨ੍ਹਾ ਕਰ ਦਿੱਤਾ ਔਰ ਅਮਰੀਕਾ ਨੇ ਧਮਕੀ ਦਿੱਤੀ ਕਿ ਜੇ ਨਾ ਦਿੱਤਾ ਤਾਂ ਨਤੀਜੇ ਗੰਭੀਰ ਹੋਣਗੇ। ਤਾਲਿਬਾਨ ਨੇ ਇਹਨਾਂ ਦੀ ਇੱਕ ਨਹੀਂ ਸੁਣੀ ਔਰ ਸਾਫ਼ ਲਹਿਜੇ ਵਿੱਚ ਕਿਹਾ ਕਿ ਤੂੰ ਜੋ ਕਰਨਾ ਕਰ ਲੈ, ਅਸੀਂ 20 ਸਾਲ ਤੇਰੇ ਨਾਲ ਲੜਨ ਨੂੰ ਤਿਆਰ ਹਾਂ। ਇਹ ਚੀਜ਼ਾਂ ਦਰਸਾਉਂਦੀਆਂ ਕਿ ਕਿੰਨਾ ਕਮਜ਼ੋਰ ਔਰ ਲਾਚਾਰ ਹੋ ਚੁੱਕਾ ਹੈ ਅਮਰੀਕਾ, ਕਿੰਨੀ ਬੁਰੀ ਹਾਲਤ, ਬੁਰੀ ਕੰਡੀਸ਼ਨ ਦੇ ਵਿੱਚ ਫਸ ਚੁੱਕਾ ਹੈ। ਇਹ ਚੀਜ਼ਾਂ ਦੱਸਦੀਆਂ ਹੈ ਕਿ ਪੱਛਮ ਦਾ ਜੋ ਯੁੱਗ ਹੈ ਸਮਾਪਤ ਹੋ ਰਿਹਾ, ਪੱਛਮ ਦਾ ਜੋ ਸੂਰਜ ਹੈ ਉਹ ਢਲ ਰਿਹਾ ਵਾ ਤੇ ਹੁਣ ਸੂਰਜ ਜੋ ਹੈ ਏਸ਼ੀਆ ਦੇ ਵਿੱਚੋਂ ਨਿਕਲੂਗਾ। ਕਾਫੀ ਵੱਡੀਆਂ ਗੱਲਾਂ ਹੈ। ਜੀਓਪੋਲਿਟਿਕਸ ਦੇ ਵਿੱਚ ਕਾਫੀ ਕੁਝ ਬਦਲਾਅ ਆਏ ਔਰ ਉਹਨਾਂ ਬਦਲਾਵਾਂ ਦਾ ਸਦਕਾ ਜੋ ਹੈ ਪਾਵਰ ਟਰਾਂਸਫਰ ਹੋ ਰਹੀ ਹੈ। ਅਮਰੀਕਾ ਦੀ ਪਾਵਰ ਕੁਝ ਹੀ ਦੇਰ ਦੇ ਵਿੱਚ ਜ਼ੀਰੋ ਹੋਣ ਦੇ ਚਾਂਸ ਹੈ, ਕਿਉਂਕਿ ਜੋ ਕਰੰਸੀ ਹੀ ਉਹਦੀ ਇੰਟਰਨੈਸ਼ਨਲ ਨਾ ਰਹੀ ਔਰ ਲੋਕਾਂ ਨੇ ਉਹਦੇ ਦਬਾਅ ਨੂੰ ਮੰਨਣ ਤੋਂ ਮਨ੍ਹਾ ਕਰ ਦਿੱਤਾ, ਤਾਂ ਫਿਰ ਉਹ ਕਿਸੇ ਜੋਗਾ ਨਹੀਂ ਹੈ। ਉਹਨੇ ਹੁਣ ਤੱਕ ਦੂਸਰੇ ਦੇਸ਼ਾਂ ਦੇ ਵਿੱਚ ਆਪਣੇ ਹਥਿਆਰ ਵੇਚ ਕੇ ਕਮਾਈ ਕੀਤੀ। ਹਥਿਆਰ ਵੇਚਣ ਦੇ ਲਈ ਕਿਸੇ ਨਾ ਕਿਸੇ ਕੰਟਰੀ ਦੇ ਵਿੱਚ ਯੁੱਧ ਜ਼ਰੂਰੀ ਹੋ ਜਾਂਦਾ ਤੇ ਉਹ ਹਰ ਜਗ੍ਹਾ ਲਗਾਉਂਦਾ ਰਿਹਾ, ਪਰ ਇਹੀ ਚੀਜ਼ਾਂ ਉਸ ਤੇ ਕਾਫੀ ਭਾਰੀ ਪੈਣ ਵਾਲੀਆਂ ਵਾ। ਤੇ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਊਗਾ ਕਿ ਬ੍ਰਿਕਸ ਦੀ ਜੋ ਨੀਤੀ ਆ ਉਹ ਕਿਵੇਂ ਕਾਮਯਾਬ ਹੁੰਦੀ। ਹਾਲਾਂਕਿ ਭਾਰਤ ਨੂੰ ਪੂਰੀ ਤਰ੍ਹਾਂ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਬ੍ਰਿਕਸ ਤੋਂ ਬਾਹਰ ਆ ਜਾਏ। ਇਹ ਵਕਤ ਦੱਸੂਗਾ ਕਿ ਭਾਰਤ ਕੀ ਸਟੈਂਡ ਲੈਂਦਾ ਵਾ, ਕੀ ਸਟੈਮਨੇ ਦੇ ਨਾਲ ਖੜ੍ਹਾ ਹੁੰਦਾ ਸਾਹਮਣੇ ਜਾਂ ਝੁਕ ਜਾਂਦਾ।
ਇਹ ਵਕਤ ਦੱਸੂਗਾ। ਅਗਰ ਨਹੀਂ ਝੁਕਿਆ ਤਾਂ ਬ੍ਰਿਕਸ ਪੂਰੇ ਵਰਲਡ ਤੇ ਜੋ ਹੈ ਪਾਵਰ ਨੂੰ ਆਪਣੇ ਕੰਟਰੋਲ 'ਚ ਲੈ ਸਕਦਾ ਵਾ। ਧੰਨਵਾਦ ਜੀ।